2-4 ਘੰਟੇ ਪਿੰਡ ਦੇ ਦਫ਼ਤਰ ਦੇ ਵਿੱਚ ਆਣ ਕੇ ਬਹਿੰਦੇ ਵੀ ਏ, ਜੇ ਕਿਸੇ ਗਰੀਬ ਅਮੀਰ ਨੂੰ ਲੋੜ ਏ, ਸਾਰਿਆਂ ਦੀ ਗੱਲ ਸੁਣਦੇ ਆ।
ਨਹੀਂ ਆਉਂਦੇ ਡੈਡੀ, ਇੱਥੇ ਮੱਛਰ ਬਹੁਤ ਏ। ਇਸ ਕਰਕੇ ਅਸੀਂ ਇਸ ਸਰਪੰਚ ਦਾ ਬਹੁਤ ਧੰਨਵਾਦ ਕਰਦੇ ਹਾਂ ਜੋ ਸਾਡੇ ਨਗਰ ਦੇ ਵਿੱਚ ਆ ਕੇ, ਸਾਡੇ ਪਿੰਡ ਦੇ ਵਿੱਚ ਆ ਕੇ, ਮਿਲਕ ਕੋਠਿਆਂ ਤੇ ਇੱਥੇ ਆ ਕੇ ਇਹਨਾਂ ਨੇ ਇਹ ਕੰਮ ਸ਼ੁਰੂ ਕੀਤਾ ਹੈ। ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਇਹਨਾਂ ਨੂੰ ਸਾਡੀ ਵੀ ਉਮਰ ਲਾਵੇ ਜੋ ਇਹ।
ਬਾਕੀ ਸਾਰਾ ਛੱਪੜ ਇਹਨੂੰ ਸੁਕਾ ਕੇ ਪਾਸੇ ਜਿਹੜੇ ਨਾਲੀਆਂ ਦਾ ਪਾਣੀ ਉਹ ਕੱਚੇ ਖਾਰ ਨਾਲ ਹੀ ਕੱਢ ਕੇ ਫਿਰ ਜਦੋਂ ਛੱਪੜ ਪੂਰੀ ਤਰ੍ਹਾਂ ਸੁੱਕ ਗਿਆ, ਫਿਰ ਇਹਨੂੰ ਸਾਰੀ ਸਫਾਈ ਕਰਕੇ ਉਸ ਤੋਂ ਬਾਅਦ ਸਰਕਾਰ ਨੂੰ ਬੇਨਤੀ ਕਰਾਂਗੇ ਵੀ ਅਸੀਂ ਜਿਹੜਾ ਸਾਡਾ ਮੁੱਢਲਾ ਫਰਜ਼ ਬਣਦਾ ਸੀ, ਅਸੀਂ ਉਹ ਨਿਭਾਤਾ, ਅਸੀਂ ਛੱਪੜ ਦੀ ਸਫਾਈ ਕਰਤੀ ਆ, ਸੁਕਾਤਾ। ਹੁਣ ਕਿਰਪਾ ਕਰਕੇ।
ਸਤਿ ਸ੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ ਟਾਈਗਰ ਪੰਜਾਬ ਨਿਊਜ਼ ਤੇ ਮੈਂ SATNAM SINGH. ਸੰਤ ਸੀਚੇਵਾਲ ਅਤੇ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਤੇ ਪਿੰਡ ਮਰਾੜ ਕਲਾਂ ਦੇ ਗੰਦੇ ਪਾਣੀ ਦੇ ਛੱਪੜ ਵਿੱਚ ਟਰੀਟਮੈਂਟ ਲਗਾਉਣ ਲਈ ਸਾਫ਼ ਸਫਾਈ ਦਾ ਕੰਮ ਕੀਤਾ ਗਿਆ ਸ਼ੁਰੂ। ਸਬੰਧਤ ਮਹਿਕਮੇ ਦੀ ਮਦਦ ਨਾਲ ਪੰਚਾਇਤ ਵੱਲੋਂ ਛੱਪੜ ਦੀ ਜਗ੍ਹਾ ਤੇ ਲੋਕਾਂ ਵੱਲੋਂ ਕੀਤੇ ਗਏ ਨਜਾਇਜ਼ ਕਬਜ਼ੇ ਕੀਤੇ ਖਤਮ। ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਅਧੀਨ ਆਉਂਦੇ ਪਿੰਡ ਮਰਾੜ ਕਲਾਂ ਵਿਖੇ ਸੰਤ ਸੀਚੇਵਾਲ ਸਰਕਾਰ ਅਤੇ ਪਿੰਡ ਦੀ ਪੰਚਾਇਤ ਵੱਲੋਂ ਮਿਲ ਕੇ ਪਿੰਡ ਮਰਾੜ ਕਲਾਂ ਦੇ ਛੱਪੜ ਦੇ ਗੰਦੇ ਪਾਣੀ ਦੀ ਸਾਫ਼ ਸਫਾਈ ਦਾ ਕੰਮ ਕੀਤਾ ਗਿਆ ਸ਼ੁਰੂ ਅਤੇ ਛੱਪੜ ਦੇ ਗੰਦੇ ਪਾਣੀ ਦੀ ਸਾਫ਼ ਸਫਾਈ ਕਰਨ ਲਈ ਟਰੀਟਮੈਂਟ ਲਗਾਉਣ ਲਈ ਤਿਆਰ ਕੀਤੇ ਜਾਣ ਦੀ ਖਬਰ ਮਿਲੀ ਹੈ। ਇਸ ਸੰਬੰਧੀ ਪਿੰਡ ਦੀ ਪੂਰੀ ਪੰਚਾਇਤ ਅਤੇ ਸਰਪੰਚ ਬਲਜੀਤ ਸਿੰਘ ਕੰਗ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਮੇਰੇ ਸਮੇਤ ਸਾਡੇ ਪਿੰਡ ਦੀ ਪੂਰੀ ਪੰਚਾਇਤ ਵੱਲੋਂ ਪਿੰਡ ਵਾਸੀਆਂ ਨੂੰ ਭਰੋਸਾ ਦਿੱਤਾ ਗਿਆ ਸੀ ਕਿ ਜਦ ਵੀ ਸਾਡੀ ਪੰਚਾਇਤ ਹੋਂਦ ਵਿੱਚ ਆਈ ਤਾਂ ਸਭ ਤੋਂ ਪਹਿਲਾਂ ਇਸ ਛੱਪੜ ਦੇ ਗੰਦੇ ਪਾਣੀ ਦੀ ਸਮੱਸਿਆ ਦਾ ਹੱਲ ਕੀਤਾ ਜਾਵੇਗਾ। ਉਹਨਾਂ ਕਿਹਾ ਕਿ ਸਾਡੇ ਵੱਲੋਂ ਕੀਤੇ ਗਏ ਵਾਅਦੇ ਅਨੁਸਾਰ ਇਹ ਲੋਕ ਸੇਵਾ ਕੀਤੀ ਜਾ ਰਹੀ ਹੈ। ਪੰਚਾਇਤ ਵੱਲੋਂ ਉਕਤ ਕੀਤੇ ਜਾ ਰਹੇ ਕੰਮ ਦੀ ਪਿੰਡ ਵਾਸੀਆਂ ਵੱਲੋਂ ਹਰ ਪਾਸੇ ਪ੍ਰਸ਼ੰਸਾ ਕੀਤੀ ਜਾ ਰਹੀ ਹੈ। ਉਹਨਾਂ ਦੱਸਿਆ ਕਿ ਇਸ ਖੁਸ਼ੀ ਵਿੱਚ ਪਿੰਡ ਵਾਸੀਆਂ ਵੱਲੋਂ ਠੰਡੇ ਅਤੇ ਮਿੱਠੇ ਜਲ ਦੀ ਛਬੀਲ ਲਗਾਈ ਜਾ ਰਹੀ ਹੈ। ਜ਼ਿਕਰਯੋਗ ਹੈ ਕਿ ਪਿੰਡ ਦੇ ਛੱਪੜ ਦੀ ਜਗ੍ਹਾ ਤੇ ਲੋਕਾਂ ਵੱਲੋਂ ਕੀਤੇ ਹੋਏ ਨਜਾਇਜ਼ ਕਬਜ਼ਿਆਂ ਨੂੰ ਪੰਚਾਇਤ ਵੱਲੋਂ ਖਤਮ ਕੀਤਾ ਜਾ ਚੁੱਕਾ ਹੈ। ਮੰਡੀ ਬਰੀਵਾਲਾ ਤੋਂ ਪੱਤਰਕਾਰ ਅੰਮ੍ਰਿਤਪਾਲ ਦੀ ਵਿਸ਼ੇਸ਼ ਰਿਪੋਰਟ। ਧੰਨਵਾਦ। ਕੀ ਨਾਮ ਕੀ ਹੈ?
ਮੇਰਾ ਨਾਮ ਮੇਹਰ ਸਿੰਘ ਹੈ ਜੀ।
ਕਿਹੜਾ ਪਿੰਡ?
ਪਿੰਡ ਮਰਾੜ ਕਲਾਂ ਜੀ।
ਆ ਜਿਹੜਾ ਪੰਚਾਇਤ ਵੱਲੋਂ ਇੱਕ ਕਰਮਰੋਗ ਛੱਪੜ ਸੀਗਾ, ਪਿੰਡ ਵਾਸੀਆਂ ਲਈ ਸਿਰਦਰਦੀ ਬਣਿਆ।
ਹਾਂਜੀ ਹਾਂਜੀ।
ਇਹਦੀ ਸਫਾਈ ਮੁਹਿੰਮ ਸ਼ੁਰੂ ਹੋ ਰਹੀ ਆ, ਨਕਸ਼ੇ ਮੁਤਾਬਕ ਇਹਨੂੰ ਵਧੀਆ ਰੂਪ ਚ ਲੈ ਰਹੇ, ਇਹਨੂੰ ਕਿਵੇਂ ਦੇਖਦੇ ਹੋ?
ਇਹ ਤਾਂ ਇੱਕ ਬਹੁਤ ਸ਼ਲਾਘਾਯੋਗ ਕਦਮ ਹੈ ਜੀ। ਇਹ ਤਾਂ ਪਹਿਲਾ ਸਰਪੰਚ ਸਾਹਿਬ ਸਾਡੇ ਬਣਿਆ, ਇਹ ਤਾਂ ਪਹਿਲਾਂ ਵੀ ਸੀ, ਜ਼ੋਰ ਜੱਦੋ ਜਹਿਦ ਬਹੁਤ ਹੋਈ ਏ, ਲੋਕ ਅੜਿੱਕੇ ਲਾਉਂਦੇ ਸੀ। ਹੁਣ ਭਗਵੰਤ ਮਾਨ ਦੀ ਜਿਹੜੀ ਸਰਕਾਰ ਏ ਤੇ ਕਾਕਾ ਬਰਾੜ ਜੀ ਦੀ ਸਪੋਰਟ ਏ, ਤੇ ਸਾਡੇ ਸਰਪੰਚ ਤਾਂ ਜਦੋਂ ਪਹਿਲੇ ਦਿਨ ਤੋਂ ਬਣੇ ਆ, ਉਦੋਂ ਦੇ ਹੀ ਕਹਿੰਦੇ ਆਉਂਦੇ ਸੀ ਵੀ ਅਸੀਂ ਇਹ ਕਾਰਜ ਜ਼ਰੂਰ ਕਰਾਂਗੇ। ਤੇ ਅੱਜ ਉਹਨਾਂ ਨੇ ਜਿਹੜੇ ਆਪਦੇ ਜਿਹੜੇ ਬੋਲਾਂ ਤੇ ਫੁੱਲ ਚੜ੍ਹਾਏ ਆ, ਸਾਨੂੰ ਪਿੰਡ ਵਾਸੀਆਂ ਨੂੰ ਬਹੁਤ ਇਸ ਗੱਲ ਦੀ ਖੁਸ਼ੀ ਏ। ਅਸੀਂ ਖੁਸ਼ੀ ਦੇ ਵਿੱਚ ਛਬੀਲਾਂ ਵੀ ਲਾਈਆਂ ਤੇ ਗਾਂਹ ਵੀ ਕੰਮ ਚੱਲੂਗਾ ਤੇ ਅਸੀਂ ਸਹਿਯੋਗ ਪੂਰਾ ਨਾਲ ਕਰਾਂਗੇ। ਸਾਰੇ ਪਿੰਡ ਦਾ ਏਕਾ ਸਾਡੇ ਦਾ ਤੇ ਮੈਂਬਰ ਸਰਪੰਚ ਸਾਰੇ ਆ ਵੇਖ ਲਓ ਤੁਹਾਡੇ ਕੋਲੇ ਬਹਿ ਕੇ ਕੰਮ ਕਰਾਉਂਦੇ ਪਏ ਆ ਤੇ ਨਹੀਂ ਤੇ ਦਫ਼ਤਰ ਦੇ ਵਿੱਚ ਕਈ ਸਰਪੰਚ ਆਉਂਦੇ ਹੀ ਨਹੀਂਗੇ।
ਜੀ।
ਇਹ 2-4 ਘੰਟੇ ਪਿੰਡ ਦੇ ਦਫ਼ਤਰ ਦੇ ਵਿੱਚ ਆਣ ਕੇ ਬਹਿੰਦੇ ਵੀ ਏ, ਜੇ ਕਿਸੇ ਗਰੀਬ ਅਮੀਰ ਨੂੰ ਲੋੜ ਏ, ਸਾਰਿਆਂ ਦੀ ਗੱਲ ਸੁਣਦੇ ਆ। ਤੇ ਸਾਡੇ ਵਾਸਤੇ ਆ ਬਹੁਤ ਇੱਕ ਸੁਨਹਿਰੀ ਮੌਕਾ ਸਾਨੂੰ ਪਰਮਾਤਮਾ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਸਾਨੂੰ ਮਿਲਿਆ ਤੇ ਇੱਥੇ ਪਾਰਕ ਬਣੂਗਾ, ਪਾਰਕ ਬਣਾਇਆ ਜਾਵੇ ਤੇ ਪੈਸਾ ਜਿਹੜਾ ਇਹ ਐਮਐਲਏ ਸਾਹਿਬ ਜਿਹੜੇ ਸਹਿਯੋਗ ਨਾਲ ਦੇ ਕੇ ਸਰਪੰਚ ਸਾਹਿਬ ਦਾ ਹੌਸਲਾ ਅਫਜ਼ਾਈ ਕਰਨ ਵੀ ਅਸੀਂ ਤੁਹਾਡੇ ਨਾਲ ਖੜ੍ਹੇ ਆ। ਪੈਸਾ ਤਾਂ ਵੇਖੋ ਵੀ ਉੱਤੋਂ ਹੀ ਆਉਣਾ, ਕੋਈ ਇਹਨਾਂ ਨੇ ਘਰੋਂ ਤਾਂ ਲਾਉਣਾ ਨਹੀਂਗਾ। ਤੇ ਅਸੀਂ ਇਹ ਬੇਨਤੀ ਕਰਨੇ ਆ ਸਰਕਾਰ ਨੂੰ ਵੀ ਸਾਡਾ ਜਿਹੜਾ ਧਿਆਨ ਦਿੱਤਾ, ਇਹ ਸਾਡਾ ਕੰਮ ਨੇਤਰੇ ਚੜ੍ਹੇ। ਇੱਥੇ ਜਿਹੜੇ ਪਾਰਕ ਮਨਜ਼ੂਰ ਪਹਿਲਾਂ ਦੇ ਹੋਏ ਆ, ਉਹ ਪਾਰਕ ਬਣਨਾ ਚਾਹੀਦਾ ਤੇ ਪਾਣੀ ਦੀ ਨਿਕਾਸੀ ਵਾਸਤੇ ਇਹ ਜਿੰਨਾ ਵੀ ਪੈਸਾ ਜਿਹੜਾ ਇਹ ਸਰਕਾਰ ਇਹ ਮਨਜ਼ੂਰ ਕਰਕੇ ਸਰਪੰਚ ਸਾਹਿਬ ਨੂੰ ਦੇਵੇ ਤੇ ਸਰਪੰਚ ਸਾਹਿਬ ਦੇ ਨਾਲ ਸਾਰਾ ਨਗਰ ਏ। ਅਸੀਂ ਬਹੁਤ ਬਹੁਤ ਤੁਹਾਡੇ ਵੀ ਧੰਨਵਾਦੀ ਹਾਂ ਚੈਨਲ ਵਾਲਿਆਂ ਦੇ, ਜਿਨ੍ਹਾਂ ਨੇ ਆ ਕੇ ਇਹ ਕਵਰੇਜ ਕੀਤੀ ਏ। ਤੇ ਅਸੀਂ ਆਹਨੇ ਵੀ ਗਾਂਹ ਆਉਣ ਵਾਲੀਆਂ ਪੀੜ੍ਹੀਆਂ ਸਾਡੀਆਂ, ਬਾਲ ਬੱਚੇ, ਇੱਥੇ ਤਾਂ ਬਹੁਤ ਨਰਕ ਸੀਗਾ ਜੀ, ਪਹਿਲਾਂ ਵੀ ਵੀਡੀਓ ਪਾਈਆਂ।
ਠੀਕ ਹੈ।
ਤੇ ਪਰ ਇਹ ਹੁਣ ਜਿਹੜਾ ਸਾਨੂੰ ਦਿਸੀ ਜਾਂਦਾ ਹੈ ਵੀ ਇਹ ਸਰਪੰਚ ਸਾਹਿਬ ਇਹ ਕੁਛ ਨਾ ਕੁਛ ਕਰਕੇ ਤੇ ਇਹ ਆਪਦਾ ਸੁਨਹਿਰੀ ਅੱਖਰਾਂ 'ਚ ਨਾਂ ਲਿਖਾ ਜਾਣਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਪੰਚ ਸਾਹਿਬ, ਬਣਨ ਤੋਂ ਪਹਿਲਾਂ ਵੀ ਮਤਲਬ ਇਹ ਤੁਸੀਂ ਭਰੋਸਾ ਦਿੱਤਾ ਸੀ ਤੇ ਕੰਮ ਸ਼ੁਰੂ ਕੀਤਾ ਜਾ ਚੁੱਕਾ ਹੈ ਛੱਪੜ ਦੀ ਸਫਾਈ ਨੂੰ ਲੈ ਕੇ, ਜਿਹੜਾ ਕਿ ਪਿੰਡ ਵਾਸੀਆਂ ਲਈ ਇੱਕ ਕਰਮ ਰੋਗ ਬਣਿਆ ਹੋਇਆ ਸੀ ਪਿਛਲੇ 40-50 ਸਾਲ ਤੋਂ। ਇਹਨੂੰ ਕਿਵੇਂ ਦੇਖਦੇ ਹੋ?
ਦੇਖੋ ਜੀ, ਅਸੀਂ ਜਦੋਂ ਇਲੈਕਸ਼ਨ ਲੜਿਆ ਸੀ ਉਦੋਂ ਬਾਅਦ ਸਾਨੂੰ ਇਹ ਸੀ ਵੀ ਇਹ ਛੱਪੜ ਤੇ ਖਰਚਾ ਬਹੁਤ ਹੋਣਾ, ਵੀ ਇਹਨੂੰ ਕਿਵੇਂ ਸੈੱਟ ਕੀਤਾ ਜਾਵੇ।
ਜੀ। ਹਾਂਜੀ।
ਅਸੀਂ ਇਸ ਕੰਮ ਵਾਸਤੇ ਬਹੁਤ ਕੋਸ਼ਿਸ਼ ਕੀਤੀ। ਅਸੀਂ ਸੀਚੇਵਾਲ ਵੀ ਗਏ, ਹੋਰ ਪਿੰਡਾਂ ਦੇ ਜਾ ਕੇ ਮਾਡਲ ਵੀ ਦੇਖੇ ਕਿਵੇਂ ਕਰਿਆ ਜਾ ਸਕਦੇ ਆ। ਸਾਡੀਆਂ ਕੋਸ਼ਿਸ਼ਾਂ ਦੇ ਦਰਮਿਆਨ ਹੀ ਸਰਕਾਰ ਵੱਲੋਂ ਇੱਕ ਬਹੁਤ ਵਧੀਆ ਫੈਸਲਾ ਆਇਆ ਵੀ ਜਿਹੜੀ ਛੱਪੜਾਂ ਦਾ ਇਹ ਚੱਲ ਰਹੀ ਆ ਸਕੀਮ, ਵੀ ਪਿੰਡਾਂ ਦੇ ਵਿੱਚ ਛੱਪੜਾਂ ਦਾ ਜਿਹੜਾ ਇਹ ਕਰਕੇ ਸਾਫ਼ ਪਾਣੀ ਕਰਕੇ ਇਹਨੂੰ ਬਣਾਇਆ ਜਾਵੇ। ਉਸ ਸਕੀਮ ਤਹਿਤ ਜਿਹੜਾ ਸਾਡੇ ਪਿੰਡ ਦਾ ਛੱਪੜ ਪਾਇਆ ਗਿਆ ਤੇ ਹੁਣ ਸਾਨੂੰ ਸਰਕਾਰ ਵੱਲੋਂ ਆਰਡਰ ਆਇਆ ਸੀ ਵੀ ਜਿਹੜਾ ਤੁਹਾਡੇ ਪਿੰਡ ਦੇ ਵਿੱਚ ਛੱਪੜ ਆ, ਇਹਨੂੰ ਸੁਕਾ ਕੇ ਇਹਨੂੰ ਸਾਫ਼ ਕਰੋ ਤੇ ਫਿਰ ਇਹਦੇ ਵਿੱਚ ਕੰਮ ਸ਼ੁਰੂ ਕਰਾਂਗੇ। ਹੁਣ ਦੇਖੋ, ਸਾਡੇ ਪਿੰਡ ਦਾ ਛੱਪੜ ਬਹੁਤ ਵੱਡਾ, ਇਹਨੂੰ ਸੁਕਾਉਣਾ ਬਹੁਤ ਮੁਸ਼ਕਲ ਸੀ।
ਓਕੇ।
ਹੁਣ ਅਸੀਂ ਸਾਰਾ ਜਿਹੜਾ ਇਹਦੇ ਵਿੱਚ ਸਫਾਈ ਦਾ ਕੰਮ ਕਰਕੇ ਇਹਦੇ ਵਿੱਚ ਇੱਕ ਸਾਈਡ ਤੇ ਬੰਨ੍ਹ ਮਾਰ ਕੇ ਸਾਰੇ ਪਿੰਡ ਦਾ ਪਾਣੀ ਜਿਹੜਾ ਉਸ ਥਾਂ ਤੇ ਇੱਕ ਥਾਂ ਤੇ ਇਕੱਠਾ ਕਰਾਂਗੇ। ਬਾਕੀ ਸਾਰਾ ਛੱਪੜ ਇਹਨੂੰ ਸੁਕਾ ਕੇ ਪਾਸੇ ਜਿਹੜੇ ਨਾਲੀਆਂ ਦਾ ਪਾਣੀ ਉਹ ਕੱਚੇ ਖਾਰ ਰਾਹੀਂ ਕੱਢ ਕੇ ਇੱਕ ਥਾਂ ਤੇ ਇਕੱਠਾ ਕਰਾਂਗੇ। ਫੇਰ ਜਦੋਂ ਛੱਪੜ ਪੂਰੀ ਤਰ੍ਹਾਂ ਸੁੱਕ ਗਿਆ, ਫੇਰ ਇਹਨੂੰ ਸਾਰੀ ਸਫਾਈ ਕਰਕੇ ਉਦੋਂ ਬਾਅਦ ਸਰਕਾਰ ਨੂੰ ਬੇਨਤੀ ਕਰਾਂਗੇ ਵੀ ਦੇਖੋ ਜੀ, ਅਸੀਂ ਜਿਹੜਾ ਸਾਡਾ ਮੁੱਢਲਾ ਫਰਜ਼ ਬਣਦਾ ਸੀ, ਅਸੀਂ ਉਹ ਨਿਭਾਤਾ, ਅਸੀਂ ਛੱਪੜ ਦੀ ਸਫਾਈ ਕਰਤੀ ਆ, ਸੁਕਾਤਾ। ਹੁਣ ਕਿਰਪਾ ਕਰਕੇ ਸਾਡੇ ਜਿਹੜੇ ਪਿੰਡ ਦੇ ਛੱਪੜ 'ਚ ਆ ਜਿਹੜਾ ਉਹ ਸਰਕਾਰ ਵੱਲੋਂ ਆ ਰਹੀ ਆ ਸਕੀਮ, ਉਹਦੇ ਤਹਿਤ ਜਿਹੜਾ ਇਹਦਾ ਕੰਮ ਚਾਲੂ ਕੀਤਾ ਜਾਵੇ।
ਠੀਕ ਆ। ਸਰਪੰਚ ਸਾਹਿਬ, ਇਹ ਵੀ ਪਤਾ ਲੱਗਾ ਵੀ ਪਿਛਲੀਆਂ ਪੰਚਾਇਤਾਂ ਜਿਹੜੀਆਂ ਸੀ ਆਪਣੇ ਸਵਾਰਥ ਹਿੱਤ ਇਹਦੇ ਚਾਰ ਚਫੇਰੇ ਜਿਹੜੇ ਉਹ ਨਜਾਇਜ਼ ਕਬਜ਼ੇ ਕਾਫੀ ਅਸਰ ਰਸੂਖ ਵਾਲੇ ਆਪਦੇ ਵੋਟ ਬੈਂਕ ਪੱਕਾ ਕਰਨ ਲਈ ਕਰਵਾਏ ਗਏ ਸੀ। ਜਦੋਂ ਤੁਹਾਨੂੰ ਉਹ ਵੀ ਖਤਮ ਕਰਾਉਣੇ ਪਏ ਆ, ਕੋਈ ਸਮੱਸਿਆ ਆਈ ਜਾਂ ਨਹੀਂ ਆਈ?
ਨਹੀਂ ਜੀ, ਦੇਖੋ, ਅਸੀਂ ਜਿਹੜੇ ਤਾਂ ਕਬਜ਼ੇ ਹੋਏ ਸੀ ਲੋਕਾਂ ਨੇ, ਕੋਈ ਉਹ ਬਣੇ ਸੀ ਕਿ ਲੋਕਾਂ ਨੇ ਪਾ ਪਾ ਕੇ ਮਿੱਟੀਆਂ, ਕੋਈ ਬੂਟੇ ਲਾ ਲਏ ਸੀ, ਕਿਸੇ ਨੇ ਵਿੱਚ ਉਹਦੇ ਪਾਥੀਆਂ ਪਾਦੇ ਸੀ, ਕੋਈ ਬਾਲਣ ਰੱਖਿਆ ਸੀ, ਕੋਈ ਐਰਾ ਵਗੈਰਾ ਸੀ, ਛੱਪੜ ਦੇ ਵਿੱਚ ਪਏ ਸੀ। ਕੰਧ ਤੋਂ ਜਿਹੜੇ ਅੰਦਰ ਬਾਹਰ ਜਿਹੜੇ ਕਬਜ਼ੇ ਸੀ, ਉਹ ਅਸੀਂ ਕੱਲ੍ਹ ਸਾਰੇ ਛੁਡਾਤੇ ਆ।
ਠੀਕ ਹੈ।
ਉਹਦੇ ਵਿੱਚ ਸਾਨੂੰ ਕੋਈ ਨਹੀਂ ਸਾਨੂੰ ਪ੍ਰੋਬਲਮ ਪਈ, ਸਮਾਂ ਸਾਨੂੰ ਪਿੰਡ ਨੇ ਬਹੁਤ ਵਧੀਆ ਸਾਥ ਦਿੱਤਾ। ਲੋਕਾਂ ਨੇ ਇੱਥੋਂ ਤੱਕ ਖੁਸ਼ੀ ਮਨਾਈ ਆ ਤੇ ਉਹ ਇਹਨਾਂ ਨੇ ਛਬੀਲ ਲਾਈ ਆ ਕੱਲ੍ਹ ਦੀ। ਕੁਝ ਬੰਦਿਆਂ ਨੇ ਕਹਿੰਦੇ ਜੀ ਜਿੰਨਾ ਚਿਰ ਤੁਹਾਡਾ ਕੰਮ ਚੱਲੂਗਾ, ਅਸੀਂ ਠੰਡੇ ਪਾਣੀ ਦੀ ਛਬੀਲ ਓਨਾ ਚਿਰ ਜਾਰੀ ਰੱਖਾਂਗੇ। ਲੋਕਾਂ 'ਚ ਬਹੁਤ ਖੁਸ਼ੀ ਪਾਈ ਜਾ ਰਹੀ ਆ, ਕਿਉਂਕਿ ਇਹ ਬਹੁਤ ਵੱਡਾ ਜਿਹੜਾ ਇਹ ਨਰਕ ਸੀਗਾ। ਅੱਗੇ ਪਹਿਲਾਂ ਵੀ ਮੈਂ ਬੋਲਿਆ ਸੀ ਇੱਕ ਦੋ ਵਾਰੀ ਵੀ ਇਹ ਸਭ ਪਿੰਡ ਦਾ ਇੱਕ ਨਰਕ ਆ, ਇਹ ਬਿਮਾਰੀਆਂ ਦਾ ਘਰ ਆ। ਲੋਕਾਂ ਨੂੰ ਇਸ ਕੰਮ ਦੇ ਵਿੱਚ ਬਹੁਤ ਖੁਸ਼ੀ ਮਿਲ ਰਹੀ ਆ।
ਜੇ ਇਹ ਕੰਮ ਸਿਰੇ ਚੜ੍ਹਦਾ ਤੇ ਲੋਕ ਇਸ ਗੱਲ ਦੇ ਵਿੱਚ ਬਹੁਤ ਖੁਸ਼ ਹੈ।
ਇਹ ਕਿੰਨਾ ਕੁ ਸਮਾਂ ਲੱਗ ਸਕਦਾ ਹੈ ਮਤਲਬ ਪੂਰਾ ਪ੍ਰੋਪਰ ਤਿਆਰ ਹੋਣ ਚ, ਜੋ ਤੁਹਾਡੇ ਸੁਪਨੇ?
ਸਮਾਂ ਦੇਖੋ ਜੀ, ਇਹ ਦੇਖੋ ਜੀ, ਇਹ ਤਾਂ ਹੁਣ ਜਿਹੜੇ ਸਰਕਾਰ ਤੇ ਡਿਪੈਂਡ ਕਰਦੇ ਆ ਵੀ ਕਿਸ ਤਰੀਕੇ ਨਾਲ ਕੁਝ ਪੈਸਾ ਨਰੇਗਾ ਚੋਂ ਆਉਣਾ, ਕੁਝ ਸੈਂਟਰ ਗਵਰਨਮੈਂਟ ਵੱਲੋਂ ਆਉਣਾ, ਕੁਝ ਪੰਜਾਬ ਗਵਰਨਮੈਂਟ ਨੇ ਦੇਣਾ, ਕੁਝ ਅਸੀਂ ਆਪਦੀ ਪੰਚਾਇਤ ਫੰਡ ਚੋਂ ਲਾਉਣਾ। ਮੈਨੂੰ ਇਹ ਗੱਲ ਹੋਈ ਸੀ ਵੀ ਜੇ ਆਪਾਂ ਪੰਚਾਇਤ ਫੰਡ ਚੋਂ ਕਿੰਨਾ ਵੱਧ ਤੋਂ ਵੱਧ ਪੈਸਾ ਲਾਵਾਂਗੇ। ਮੈਂ ਕਹਿਤਾ ਸੀ ਅੱਜ BDO ਸਾਹਿਬ ਨੂੰ, ਮੈਂ ਕਿਹਾ ਜੀ ਦੇਖੋ, ਸਾਡੇ ਪਿੰਡ ਦਾ ਕੋਹੜ ਕੱਢਣ ਵਾਸਤੇ ਜੇ ਸਾਡੇ ਪਿੰਡ ਦੀ ਪੰਚਾਇਤ ਦੇ ਫੰਡ ਚੋਂ ਜਿੰਨਾ ਮਰਜ਼ੀ ਪੈਸਾ ਲਾ ਦਿਓ, ਮੈਨੂੰ ਕੋਈ ਇਤਰਾਜ਼ ਨਹੀਂ।
ਬਹੁਤ
ਮੈਨੂੰ ਉਹਨਾਂ ਨੇ ਕਿਹਾ ਸੀ ਵੀ 3.5 ਲੱਖ ਰੁਪਈਆ ਆਪਾਂ ਇੱਧਰ ਪਵਾ ਦਈਏ ਛੱਪੜ ਦੇ ਵਿੱਚ। ਮੈਂ ਕਿਹਾ ਜੀ ਪਵਾ ਦਿਓ, ਕੋਈ ਗੱਲ ਨਹੀਂ। ਜੋ ਵੀ ਅਸੀਂ ਪਿੰਡ ਦੀ ਖਾਤਰ ਅਸੀਂ ਸਭ ਤੋਂ ਪਹਿਲ ਜਿਹੜੀ ਹੈ ਛੱਪੜ ਨੂੰ ਦਿਆਂਗੇ, ਬਾਕੀ ਦੇ ਕੰਮ 2 ਨੰਬਰ ਤੇ ਰੱਖਾਂਗੇ।
ਠੀਕ ਹੈ। Okay sir, okay.